ਕੌਡੀ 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 ਕੌਡੀ।
ਤੇ ਮਾੜਾ ਜਿਹਾ ਹਨੇਰਾ ਹੁੰਦਾ ਤੇ ਗੋਰਿਆਂ ਦੇ ਨਿਆਣੇ ਭੁੜਕ ਭੁੜਕ ਉੱਠਣੇ ਸੀ ਵੀ ਆਹ ਕੀ ਹੋਈ ਜਾਂਦਾ। ਇਹ ਕਬੱਡੀ ਆ ਮੇਰੇ ਮਿੱਤਰੋ, ਇਹ ਕਬੱਡੀ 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 ਕਬੱਡੀ।
ਫੜ ਲਿਆ ਅਲੀ ਵੜੈਚ ਨੇ, ਆਓ ਲਾਹੌਰੀਆ।
ਸਾਂਝੀਆਂ ਦਾ ਧੰਨਵਾਦ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਪਰ ਗੱਗੀ ਕਹਿੰਦੇ ਤੇਜਪਾਲ ਦੇ ਦੁਆਲੇ ਹੋ ਗਿਆ। ਇੱਕ ਪਾਸੇ ਚੱਕ ਦੇਸ਼ ਰਾਜ ਪਿੰਡ ਹੈ, ਆਓ ਦੂਜੇ ਪਾਸੇ ਸੁਰ ਸਿੰਘ ਦੀ ਧਰਤੀ। ਉਹ ਤਿੰਨ ਪੱਥਰ ਸੁੱਟੇ ਤੇ ਚੌਥੀ ਵਾਰੀ।
ਬੱਲੇ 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 ਬੱਲੇ।
ਤਾੜੀ।
ਆਓ ਬੱਲੇ ਬੱਲੇ ਹੋ ਗਈ
ਤਾੜੀ। ਚੱਲ ਚੱਲੀਏ ਜਰਗ ਦੇ ਮੇਲੇ।
ਹਾਂ, ਚੱਕ ਦੇਸ ਰਾਜ ਵਾਲਾ ਮਿੱਠੂ ਦਾ ਚੰਡਿਆ ਹੋਇਆ, ਕਹਿੰਦੇ ਵਾਲੇ ਦੀ ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਗੋਡੇ ਦੀ ਰੇਡ ਪੈ ਰਹੀ ਹੈ। ਜੇ ਚੱਕ ਦੇਸ਼ ਰਾਜ ਵਾਲਾ ਜੱਫਾ ਲਾ ਗਿਆ, ਉਧਰ ਕਹਿੰਦੇ ਭੱਲਾ ਤੇ ਪਾਲਾ ਭਾਜੀ, ਤਲਵਿੰਦਰ ਬਾਈ ਕਹਿੰਦਾ ਵੀ $100 ਦੇਣਗੇ, $100 ਦਿੱਤਾ ਜਾਵੇਗਾ। ਅੱਜ ਤੈਅ ਹੀ ਲੱਗ ਰਹੀਆਂ ਨੇ।
ਪਾਪਾ ਮੋਆ ਦੇ ਵਿੱਚ ਸੈਚਰਡੇ ਟੂਰਨਾਮੈਂਟ ਹੋਣਾ ਹੈ, ਉਹਦੀਆਂ ਟਾਈਆਂ ਹਾਫ ਸਮੇਂ ਦੇ ਵਿੱਚ ਤੀਰਥ ਅਟਵਾਲ ਜੀ ਜਾਣਕਾਰੀ ਦੇ ਰਿਹਾ ਵੀ ਹਾਫ ਸਮੇਂ ਦੇ ਵਿੱਚ ਪੈਣਗੀਆਂ। ਰੋਬਨ ਅਟਵਾਲ, ਜੋਬਨ ਅਟਵਾਲ, ਗੁਰਦੀਪ ਸਿੰਘ ਅਟਵਾਲ, ਸਾਰਿਆਂ ਦਾ ਧੰਨਵਾਦ। ਸਾਹਮਣੇ ਵੇਖਦਾ ਟੱਕਰ ਸਿਰੇ ਦੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ। ਬਾਜਾ ਖਾਨਾ, ਬਾਜਾ ਖਾਨਾ, ਬਾਜਾ ਖਾਨਾ, ਸਾਹਮਣੇ ਵੇਖਦਾ ਵੀ ਇਸ ਵੇਲੇ ਇੰਦੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਬਾਜਾ ਖਾਨਾ। ਉਧਰ ਹੋਲਡ ਵਾਲਾ ਨੰਬਰ ਰੈਫਰੀ ਡਿਸੀਜਨ ਹੀ ਹੈ, ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਰੈਫਰੀ ਡਿਸੀਜਨ ਹੀ ਹੈ ਜਿਹੜਾ ਕਹਿੰਦੇ ਹੋਲਡ ਵਾਲਾ ਨੰਬਰ ਸੀ। ਆਦਾ ਨੋਟ ਕਰ ਲਿਓ। ਇਹ ਕਹਿੰਦੇ ਅਲੀ ਵੜੈਚ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਆਓ ਜਦੋਂ ਬੱਚਿਆ ਪੰਜਾਬੀਆਂ ਦਾ ਬੁੱਗਜੂ ਕਹਿੰਦਾ ਚੱਕ ਦੂ ਮੈਂ।
ਸੀ ਬਰਾੜ ਦੀ ਯਾਦ ਹੈ, ਕਹਿੰਦੇ ਗੁਰਨੇਕ ਵੱਡੀ ਸਪੋਰਟ ਕਰ ਰਿਹਾ ਹੈ। ਔਰ ਸਾਹਮਣੇ ਵੇਖਦਾ ਵੀ ਅਲੀ ਵੜੈਚ ਨੌਜਵਾਨ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ। ਟੱਕਰ ਪੈ ਗਈ, ਟੱਕਰ ਪੈ ਗਈ, ਟੱਕਰ ਪੈ ਗਈ। ਜਿਹੜੀ ਆਈ ਦੁਨੀਆ ਨਜ਼ਾਰਾ ਲੈ ਗਈ ਟੀ ਪੁੱਕੀ ਦੇ ਮੇਲੇ ਤੇ। ਜਵਾਨੀ ਖਹਿ ਗਈ, ਜਵਾਨੀ ਖਹਿ ਗਈ ਅੱਜ ਨਿਊਜ਼ੀਲੈਂਡ ਵਾਲਿਆਂ ਦੇ ਪਹਿਲੇ ਮੇਲੇ ਤੇ।
ਵੱਜ ਪਾ, ਵੱਜ ਪਾ ਹੂਟਰਾ, ਵੱਜ ਪਾ ਹੂਟਰਾ, ਹੂਟਰਾ ਵੱਜ ਪਾ ਹੂਟਰਾ। ਇੱਕ ਗੱਲ ਪੱਕੀ ਹੈ, ਜਦੋਂ ਜਾਨ ਕਸੂਤੀ ਫਸੀ ਹੁੰਦੀ ਹੈ ਨਾ।
ਅੱਜ ਓਏ ਆ ਗਿਆ, ਕੌਣ ਆ ਗਿਆ? ਉਹ ਦਸਾਂਝਾ ਵਾਲਾ ਆ ਗਿਆ ਮੇਰੇ ਵੀਰੋ।
ਇਹ
ਕਾਕਿਆ ਐ ਨਹੀਂ ਯਾਰ, ਕਾਕਿਆ ਐ ਨਹੀਂ ਯਾਰ, ਕਾਕਿਆ ਐ ਨਹੀਂ ਯਾਰ। ਵਾਹ ਓਏ ਨੌਜਵਾਨ ਕਾਕਿਆ, ਹੁਣ ਮੈਂ ਸਿੱਧਾ ਕਹਿ ਦਿੰਦਾ ਛੱਡ ਦੇ ਯਾਰ, ਨਜ਼ਾਰਾ ਲੈ ਲੈਣ ਦੇ ਕਬੱਡੀ ਦਾ। ਪਰ ਬਿੰਦੂ ਕਹਿੰਦਾ ਐ ਕਿਵੇਂ, ਐ ਕਿਵੇਂ?
ਆ ਗਿਆ।
ਉਹ ਪੰਜਾਬੀ ਆ ਗਏ ਓਏ, ਪਰ ਇਹ ਕੀ ਕਹਿੰਦਾ ਨੇਪਾਲੀ ਆ ਗਏ ਓਏ। ਏ ਬਾਜੇ ਖਾਨੇ ਵਾਲਿਆ, ਬਾਜੇ ਖਾਨੇ ਵਾਲੇ, ਟੱਕਰ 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 ਟੱਕਰ, ਚੱਲ ਚੱਲ ਚੱਲ, ਬਣ ਜੂ ਗੱਲ, ਬਣ ਜੂ ਗੱਲ, ਬਣ ਜੂ ਗੱਲ, ਚੱਲ ਬਣ ਜੂ ਗੱਲ, ਚੱਲ ਬਣ ਜੂ ਗੱਲ, ਚੱਲ ਬਣ ਜੂ ਗੱਲ, ਚੱਲ ਬਣ ਜੂ ਗੱਲ, ਬਣ ਜੂ ਗੱਲ, ਬਣ ਜੂ ਗੱਲ, ਬਣ ਗਈ ਗੱਲ।
ਬਣ ਗਈ ਗੱਲ।
ਪੋਲਾ ਜਿਹਾ ਵੇਖ ਕੇ ਸਾਰੇ ਤੇ ਕਈਆਂ ਨੇ ਇਹ ਸੋਚ ਕੇ ਖਰੀਦ ਲਏ ਵੀ ਗਵਾਂਢੀਆਂ ਦੇ ਘਰੇ ਛੱਡਾਂਗੇ। ਇਹ ਕਬੱਡੀ, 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 ਕਬੱਡੀ ਤਾਂ ਪੇ ਲੱਗਣਗੀਆਂ, ਲੱਗਣਗੀਆਂ।
ਫਾਨਾ, ਫਾਨਾ, ਫਾਨਾ।
ਉਹ ਭਾਈ ਤਾੜੀ ਪਾ ਬਣਦੀ ਆ।
ਫਾਨਾ, ਫਾਨਾ। ਆਸੂ ਮੁੰਡਾ ਚਰਚਾ ਦੇ ਵਿੱਚ ਆ ਗਿਆ ਹੈ। ਅੱਜ ਕਹਿੰਦੇ ਨਿਊਜ਼ੀਲੈਂਡ ਦੇ ਪਹਿਲੇ ਮੇਲੇ ਤੇ ਸਿਰੇ ਦੀਆਂ ਰੇਡਾਂ ਪਾ ਰਿਹਾ ਹੈ। ਆਹ ਉਧਰ ਵੇਖਦਾ ਵੀ ਆਹ ਲੁਧਿਆਣੀਆਂ ਰਸ਼ੀਨ ਵਾਲਾ ਫਾਨਾ, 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 ਫਾਨਾ। ਫਾਨਾ ਕਹਿੰਦੇ ਸਿਰਾ ਲਾਈ ਜਾਂਦਾ ਹੈ। ਆਹ ਮੁੰਡਾ ਫਾਨਾ ਸਿਰਾ ਲਾਈ ਜਾਂਦਾ ਹੈ। ਅਮਰੀਕ ਸਿੰਘ ਪਟਵਾਰੀ, ਆਲਮ ਮਸਕਾਨ, $200। ਇਹ ਦੋਨੇ ਜੱਫੇ ਲਾ ਕੇ ਐਨ ਕਹਿੰਦੇ ਹੁੰਦੇ ਵੀ ਅੱਜ ਕੋਈ ਤੇ ਸਾਰਾ ਕੁਝ ਹੀ ਵਿਕਦਾ ਮਿਕਿਆ, ਆਹ ਵੇਚਣ ਵਾਲਾ ਚਾਹੀਦਾ ਹੈ। ਸਾਹਮਣੇ ਨੌਜਵਾਨ ਅਲੀ ਨੇ ਵੀ ਸਿਰਾ ਲਾਇਆ ਪਿਆ ਹੈ। ਆਲਮ ਕਹਿੰਦਾ 200-200 ਡਾਲਰ, 100-100 ਡਾਲਰ ਦੀ ਗੱਲ ਕਰਨੀ ਜੱਫਿਆਂ ਤੇ। ਗੁੱਡਾ ਭਮੋਈ ਵਾਲਾ ਅਮਰੀਕ ਸਿੰਘ ਪਟਵਾਰੀ ਦੀ ਟੀਮ ਰੁੜਕੇ ਦੀ ਰੇਡ ਪੈ ਰਹੀ ਹੈ।
ਸਾਹਮਣੇ ਕਹਿੰਦੇ ਇੰਦੂ ਦੀ ਕਬੱਡੀ ਪੈ ਰਹੀ ਹੈ। ਆਹ ਮੈਚ ਨੇ ਕਹਿੰਦੇ ਦੁੱਖ ਤੋੜਤੇ ਹੈ। ਮੇਲਾ ਭਰਿਆ ਵੀ ਬਹੁਤ ਜ਼ਿਆਦੇ ਹੈ, ਇਕੱਠ ਵੀ ਬਹੁਤ ਹੈ। ਮੇਲਾ ਵੀ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ। ਰੁੜਕੇ ਵਾਲਿਆ ਭੱਜਣ ਦੀ ਕਰ, ਭੱਜਣ ਦੀ ਕਰ, ਓ ਸਰਦਾਰਾ ਭੱਜਣ ਦੀ ਕਰ, ਭੱਜਣ ਦੀ ਕਰ, ਭੱਜਣ ਦੀ ਕਰ।
ਇੰਦੂ, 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 ਇੰਦੂ।
ਠਾ ਠਾ ਹੋਈ ਪਈ ਹੈ।
ਇੰਦੂ, ਇੰਦੂ,
ਨੰਬਰ ਜਾਫੀਆਂ ਦੇ
ਵਾਹ ਓਏ ਨੌਜਵਾਨ, ਸਿਰਾ ਲਾ ਗਿਆ ਹੈ ਮੁੰਡਾ ਐਨ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ। ਧੰਨਵਾਦ ਜੀ।